ਲਓ ਜੀ, ਆ ਹੁਣ ਨਵੀਂ ਤੇ ਵੱਡੀ ਗੱਲ ਆ ਗਈ ਹੈ। ਪੁਲਿਸ ਵੱਲੋਂ ਕੁੱਟੇ ਗਏ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਹੁਣ ਸਿੱਧਾ ਮੁੱਖ ਮੰਤਰੀ ਭਗਵੰਤ ਮਾਨ ਦੀ ਐਂਟਰੀ ਹੋਣ ਜਾ ਰਹੀ ਹੈ ਤੇ ਇਹਦੇ ਸੰਬੰਧੀ ਸਭ ਕੁਝ ਤੈਅ ਹੋ ਗਿਆ ਹੈ। ਦੂਜੇ ਪਾਸੇ ਪੰਜਾਬ ਸਰਕਾਰ ਨੇ ਪੰਜ ਆਈਏਐਸ ਵੱਡੇ ਅਫਸਰ ਤੇ ਇੱਕ ਪੀਸੀਐਸ ਅਫਸਰ ਦਾ ਤਬਾਦਲਾ ਕਰ ਦਿੱਤਾ ਹੈ। ਪੂਰੀ ਜਾਣਕਾਰੀ ਦਿੰਨੇ ਆ ਕਿ ਇਹ ਬਦਲੀਆਂ ਕਿਉਂ ਕੀਤੀਆਂ ਗਈਆਂ ਨੇ। ਹੁਣ ਪੁਲਿਸ ਵੱਲੋਂ ਕੁੱਟੇ ਗਏ ਕਰਨਲ ਬਾਠ ਦੇ ਮਾਮਲੇ 'ਚ ਅੱਜ ਚਾਰ ਨਵੀਆਂ ਗੱਲਾਂ ਸਾਹਮਣੇ ਆਈਆਂ ਨੇ। ਪਹਿਲੀ, ਕਰਨਲ ਬਾਠ ਦੇ ਪਰਿਵਾਰ ਨੇ ਧਰਨਾ ਲਾਇਆ ਹੋਇਆ ਸੀ ਪਟਿਆਲੇ ਡੀਸੀ ਦਫ਼ਤਰ ਦੇ ਸਾਹਮਣੇ ਤੇ ਅੱਜ ਮੁੱਖ ਮੰਤਰੀ ਦਫ਼ਤਰ ਵੱਲੋਂ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਦੀ ਮੀਟਿੰਗ ਦਾ ਟਾਈਮ ਕਰਨਲ ਬਾਠ ਦੇ ਪਰਿਵਾਰ ਨੂੰ ਮਿਲ ਗਿਆ। ਹੁਣ ਮੁੱਖ ਮੰਤਰੀ ਇਕੱਤੀ ਮਾਰਚ ਨੂੰ ਬਾਰਾਂ ਵਜੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪੁਲਿਸ ਵੱਲੋਂ ਕੁੱਟੇ ਗਏ ਕਰਨਲ ਬਾਠ ਦੇ ਪਰਿਵਾਰ ਨਾਲ ਮੀਟਿੰਗ ਕਰਨਗੇ। ਉਹਦੇ ਵਿੱਚ ਦੇਖਣਾ ਹੋਏਗਾ ਕਿ ਅਗਲਾ ਕੀ ਨਤੀਜਾ ਨਿਕਲਦਾ, ਕੀ ਰਾਹ ਨਿਕਲਦਾ। ਪਰ ਜਦੋਂ ਹੁਣ ਮੁੱਖ ਮੰਤਰੀ ਦੀ ਮੀਟਿੰਗ ਮਿਲ ਗਈ ਹੈ ਤਾਂ ਕਰਨਲ ਬਾਠ ਦੇ ਪਰਿਵਾਰ ਨੇ ਜਿਹੜਾ ਧਰਨਾ ਲਾਇਆ ਹੋਇਆ ਪਟਿਆਲੇ ਡੀਸੀ ਦਫ਼ਤਰ ਦੇ ਸਾਹਮਣੇ, ਉਹਨਾਂ ਨੇ ਇੱਕ ਵਾਰ ਉਹ ਸਮਾਪਤ ਕਰ ਦਿੱਤਾ ਹੈ। ਪਰ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜੇਕਰ ਮੁੱਖ ਮੰਤਰੀ ਸਾਹਿਬ ਨੇ ਵੀ ਸਾਡੇ ਨਾਲ ਓਦਾਂ ਕੀਤਾ ਜਿਵੇਂ ਉਹ ਕਹਿੰਦੇ ਸਾਡੇ ਨਾਲ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਨੇ ਕੀਤਾ, ਤਾਂ ਫਿਰ ਸਾਨੂੰ ਬਹੁਤ ਦੁੱਖ ਹੋਏਗਾ। ਉਹਨਾਂ ਨਾਲ ਅੱਜ ਤਿੰਨ ਚਾਰ ਗੱਲਾਂ ਹੋਰ ਹੋਈਆਂ ਨੇ ਕਰਨਲ ਬਾਠ ਦੇ ਮਾਮਲੇ ਦੇ ਵਿੱਚ। ਇੱਕ ਪਾਸੇ ਕਰਨਲ ਬਾਠ ਦੀ ਜਿਹੜੀ ਘਰਵਾਲੀ ਹੈ, ਉਹਦੇ ਉੱਪਰ ਬਠਿੰਡਾ ਦੀ ਇੱਕ ਔਰਤ ਨੇ ਵੀਡੀਓ ਪਾ ਕੇ ਵੱਡੇ ਦੋਸ਼ ਲਾਏ ਨੇ, ਜਿਹਦਾ ਕਰਨਲ ਬਾਠ ਦੀ ਜਿਹੜੀ ਘਰਵਾਲੀ ਹੈ ਉਹਨੇ ਅੱਗੋਂ ਫਿਰ ਜਵਾਬ ਦਿੱਤਾ ਹੈ। ਔਰ ਦੂਜੇ ਪਾਸੇ ਕਰਨਲ ਬਾਠ ਦੀ ਘਰਵਾਲੀ ਤੋਂ ਤੈਸ ਚ ਆ ਕੇ, ਗੁੱਸੇ ਚ ਆ ਕੇ ਇੱਕ ਮੰਦੀ ਗੱਲ ਮੂੰਹ ਚੋਂ ਨਿਕਲੀ ਸੀ, ਜਿਹਦਾ ਕਰਨਲ ਬਾਠ ਦੀ ਘਰਵਾਲੀ ਨੇ ਜਵਾਬ ਦਿੱਤਾ ਹੈ। ਉਧਰ ਪੰਜਾਬ ਦੀ ਵਿਧਾਨ ਸਭਾ ਚੱਲ ਰਹੀ ਹੈ ਤੇ ਵਿਧਾਨ ਸਭਾ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਸਾਹਮਣੇ ਕਰਨਲ ਬਾਠ ਦਾ ਮਾਮਲਾ ਜ਼ੋਰ ਦੇ ਨਾਲ ਵਿਰੋਧੀ ਧਿਰ ਨੇ ਉਠਾਇਆ ਤੇ ਉਧਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ ਪਹੁੰਚ ਗਿਆ। ਹੁਣ ਇਹ ਸਾਰੇ ਕੁਝ ਤੇ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿੰਨਾ। ਪਹਿਲਾਂ ਮੈਂ ਤੁਹਾਨੂੰ ਪੁੱਛ ਲਵਾਂ, ਤੁਹਾਨੂੰ ਕੀ ਲੱਗਦਾ? ਜਿਵੇਂ ਦੋ ਧਿਰਾਂ ਚੱਲ ਰਹੀਆਂ ਨੇ, ਕੁਝ ਤਾਂ ਪੁਲਿਸ ਨੂੰ ਗਲਤ ਕਹਿ ਰਹੇ ਨੇ ਤੇ ਕੁਝ ਕੁ ਕਰਨਲ ਬਾਠ ਨੂੰ ਵੀ ਗਲਤ ਕਹਿਣ ਲੱਗੇ ਹੋਏ ਨੇ। ਹੁਣ ਜਿਵੇਂ ਕਿ ਬਠਿੰਡੇ ਦੀ ਇੱਕ ਬੀਬੀ ਹੈ ਜਿਹਨੇ ਵੀਡੀਓ ਪਾ ਕੇ ਕਰਨਲ ਬਾਠ ਦੀ ਘਰ ਵਾਲੀ ਤੇ ਵੱਡੇ ਸਵਾਲ ਚੁੱਕੇ ਨੇ। ਉਹ ਕਹਿੰਦੀ, ਦੇਖੋ ਜੀ, ਡੇਢ ਦੋ ਸਾਲ ਪਹਿਲਾਂ ਮੇਰਾ ਘਰ ਵਾਲੇ ਦੀ ਮੌਤ ਹੋ ਗਈ ਸੀ, ਉਹਨੂੰ ਕਿਸੇ ਨੇ ਗੋਲੀ ਮਾਰ ਕੇ ਮਾਰ ਦਿੱਤਾ ਸੀ ਔਰ ਇਹ ਜਿਹੜੀ ਕਰਨਲ ਬਾਠ ਦੀ ਘਰਵਾਲੀ ਹੈ, ਇਹ ਮੇਰੇ ਘਰ ਵਾਲੇ ਨੂੰ, ਮਾਰੇ ਗਏ ਘਰ ਵਾਲੇ ਨੂੰ ਆਪਣਾ ਭਰਾ ਕਹਿੰਦੀ ਸੀ। ਤੇ ਉਸ ਔਰਤ ਨੇ ਦੋਸ਼ ਲਾਏ ਕਰਨਲ ਬਾਠ ਦੀ ਘਰਵਾਲੀ ਤੇ, ਕਹਿੰਦੀ ਵੀ ਇਹ ਸਾਡੇ ਘਰ ਆਈ, ਸਾਡੇ ਮਸਲੇ 'ਚ ਪਈ ਤੇ ਫਿਰ ਇਹਨੇ ਸਾਡਾ ਮਸਲਾ ਹੀ ਰਫਾ ਦਫਾ ਕਰਾਤਾ। ਐਦਾਂ ਦੇ ਦੋਸ਼ ਉਹ ਲਾਉਂਦੀ ਨਜ਼ਰ ਆ ਰਹੀ ਹੈ, ਜਿਵੇਂ ਉਹ ਕਹਿ ਰਹੀ ਹੈ ਕਿ ਇਹ ਪੁਲਿਸ ਦੇ ਨਾਲ ਮਿਲ ਗਈ ਸੀ ਕਰਨਲ ਬਾਠ ਦੀ ਘਰਵਾਲੀ। ਪਰ ਹੁਣ ਕਰਨਲ ਬਾਠ ਦੀ ਘਰਵਾਲੀ ਨੇ ਪੂਰੇ ਮੀਡੀਆ ਕੈਮਰਿਆਂ ਦੇ ਸਾਹਮਣੇ ਆਪਣਾ ਪੱਖ ਰੱਖਿਆ। ਤੁਸੀਂ ਦੱਸਿਓ ਕੌਣ ਠੀਕ ਹੈ ਤੇ ਕੌਣ ਗਲਤ ਹੈ। ਕਰਨਲ ਬਾਠ ਦੀ ਘਰਵਾਲੀ ਕਹਿੰਦੀ ਹੈ ਵੀ ਦੇਖੋ, ਉਹ ਜਿਹੜਾ ਮਾਰਿਆ ਗਿਆ ਵਿਅਕਤੀ ਸੀ, ਉਹ ਮੇਰਾ ਭਰਾ ਬਣਿਆ ਸੀ, ਮੈਂ ਉਹਨੂੰ ਦਸ ਬਾਰਾਂ ਸਾਲ ਰੱਖੜੀ ਬੰਨ੍ਹਦੀ ਰਹੀ ਹਾਂ ਤੇ ਜਦੋਂ ਹੀ ਮੈਨੂੰ ਪਤਾ ਲੱਗਾ, ਕਹਿੰਦੀ ਅਸੀਂ ਪਟਿਆਲੇ ਰਹਿੰਦੇ ਸੀ ਔਰ ਉਹ ਬਠਿੰਡੇ ਰਹਿੰਦੇ ਨੇ, ਤੇ ਜਦੋਂ ਮੈਨੂੰ ਸੁਬਾਹ ਪਤਾ ਲੱਗਾ ਕਿ ਉਸ ਨੂੰ ਕਿਸੇ ਨੇ ਗੋਲੀਆਂ ਮਾਰਤੀਆਂ ਨੇ ਤਾਂ ਮੈਂ ਭੱਜੀ ਭੱਜੀ ਉੱਥੇ ਗਈ। ਉੱਥੇ ਜਾ ਕੇ ਮੈਨੂੰ ਪਤਾ ਲੱਗਾ ਕਿ ਪਰਚਾ ਦਰਜ ਨਹੀਂ ਹੋ ਰਿਹਾ, ਪੁਲਿਸ ਸੁਣ ਨਹੀਂ ਰਹੀ। ਤਾਂ ਕਹਿੰਦੀ ਜਿੰਨਾ ਜ਼ੋਰ ਮੇਰੇ 'ਚ ਸੀ ਮੈਂ ਆਪਣੇ ਉਸ ਭਰਾ ਦੇ ਲਈ ਲਾਇਆ, ਪਰਚਾ ਦਰਜ ਕਰਾਇਆ, ਬਾਅਦ ਦੇ ਵਿੱਚ ਦੋਸ਼ੀ ਫੜੇ ਵੀ ਗਏ। ਔਰ ਕਰਨਲ ਦੀ ਘਰਵਾਲੀ ਕਹਿੰਦੀ ਕਿ ਪੀੜਤ ਪਰਿਵਾਰ ਨੂੰ ਮੈਂ ਕੋਸ਼ਿਸ਼ਾਂ ਕਰ ਕਰਕੇ ਪ੍ਰਸ਼ਾਸਨ ਤੋਂ ਦਸ ਲੱਖ ਰੁਪਈਆ ਵੀ ਦਵਾਇਆ। ਤੇ ਕਰਨਲ ਦੀ ਘਰਵਾਲੀ ਕਹਿੰਦੀ ਹੈ ਕਿ ਅੱਜ ਤੱਕ ਡੇਢ ਦੋ ਸਾਲ ਬੀਤ ਗਏ ਨੇ, ਇਸ ਪਰਿਵਾਰ ਨੇ ਮੇਰੇ ਉੱਪਰ ਕਦੇ ਕੋਈ ਸਵਾਲ ਨਹੀਂ ਚੁੱਕਿਆ। ਪਰ ਕਰਨਲ ਦੀ ਘਰਵਾਲੀ ਕਹਿੰਦੀ ਕਿ ਹੁਣ ਪਤਾ ਨਹੀਂ ਕਿਹੜੇ ਦਬਾਅ ਹੇਠ ਆ ਕੇ ਤੇ ਉਹ ਮੇਰੇ ਜਿਹੜਾ ਮੂੰਹ ਬੋਲਿਆ ਭਰਾ ਬਣਿਆ ਸੀ, ਜਿਹਦੀ ਮੌਤ ਹੋ ਚੁੱਕੀ ਹੈ, ਉਹਦੇ ਪਰਿਵਾਰ, ਉਹਦੀ ਘਰਵਾਲੀ ਅੱਜ ਪਤਾ ਨਹੀਂ ਕਿਹੜੇ ਦਬਾਅ ਥੱਲੇ ਆ ਕੇ ਮੇਰੇ ਖਿਲਾਫ ਤੇ ਮੇਰੇ ਪਰਿਵਾਰ ਦੇ ਖਿਲਾਫ ਇਦਾਂ ਦਾ ਪ੍ਰਚਾਰ ਕਰ ਰਹੀ ਹੈ। ਉਹਦਾ ਸ਼ੰਕਾ ਹੈ ਕਿ ਉਹਦੇ ਤੋਂ ਬੁਲਵਾਇਆ ਜਾ ਰਿਹਾ ਹੈ, ਉਹ ਆਪਣੇ ਆਪ ਨਹੀਂ ਬੋਲ ਰਹੀ। ਕਰਨਲ ਦੀ ਘਰਵਾਲੀ ਕਹਿੰਦੀ ਜੇ ਉਹਨੇ ਆਪਣੇ ਆਪ ਕੋਈ ਗਿਲਾ ਸ਼ਿਕਵਾ ਜਾਂ ਉਹਦੇ ਮਨ 'ਚ ਕੋਈ ਗਲਤ ਚੀਜ਼ ਹੁੰਦੀ ਤਾਂ ਅੱਜ ਤੱਕ ਇੰਨਾ ਟਾਈਮ ਪਹਿਲਾਂ ਉਹ ਮੀਡੀਆ ਦੇ ਵਿੱਚ ਜਾਂ ਕਿਤੇ ਰੌਲਾ ਪਾਉਂਦੇ। ਪਰ ਉਹ ਕਹਿੰਦੀ ਮੈਨੂੰ ਤਾਂ ਅੱਜ ਵੀ ਉਹ ਆਪਣੇ ਲੱਗਦੇ ਨੇ ਤੇ ਮੈਨੂੰ ਅੱਜ ਵੀ ਦੁੱਖ ਹੈ ਕਿ ਮੇਰਾ ਉਹ ਭਰਾ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਤੇ ਹੁਣ ਤੁਸੀਂ ਦੱਸਿਓ ਕਿ ਦੋਸ਼ ਲਾਉਣ ਵਾਲੀ ਬੀਬੀ ਜਿਹੜੀ ਆ ਉਹਦੇ ਦੋਸ਼ ਤੁਹਾਨੂੰ ਵੱਧ ਠੀਕ ਲੱਗਦੇ ਨੇ ਜਾਂ ਕਰਨਲ ਦੀ ਘਰਵਾਲੀ ਜਿਹੜਾ ਜਵਾਬ ਦੇ ਰਹੀ ਹੈ ਉਹ ਠੀਕ ਲੱਗਦਾ ਹੈ? ਦੂਜੇ ਪਾਸੇ ਕਰਨਲ ਦੀ ਘਰਵਾਲੀ ਜਦੋਂ ਪਿਛਲੇ ਦਿਨੀ ਭਾਸ਼ਣ ਦੇ ਰਹੀ ਸੀ ਤਾਂ ਉਹਦੇ ਮੂੰਹ ਚੋਂ ਕੁਝ ਮੰਦੇ ਸ਼ਬਦ ਨਿਕਲੇ, ਇੱਕ ਸ਼ਬਦ ਮੰਦਾ ਨਿਕਲਿਆ, ਤਾਂ ਉਸ ਤੋਂ ਬਾਅਦ ਅੱਜ ਉਹਨੇ ਉਹਦਾ ਵੀ ਸਪਸ਼ਟੀਕਰਨ ਦਿੱਤਾ। ਉਹ ਕਹਿੰਦੀ ਜਦੋਂ ਮੈਂ ਉਹ ਵੀਡੀਓ ਦੇਖਦੀ ਹਾਂ ਜਿਹਦੇ ਵਿੱਚ ਮੇਰੇ ਘਰ ਵਾਲੇ ਨੂੰ ਠੁੱਡੇ ਮਾਰ ਮਾਰ ਕੇ ਮਾਰਿਆ ਜਾ ਰਿਹਾ ਹੈ, ਮੇਰੇ ਪੁੱਤ ਨੂੰ ਠੁੱਡੇ ਮਾਰੇ ਜਾ ਰਹੇ ਨੇ, ਤਾਂ ਉਹ ਕਹਿੰਦੀ ਮੇਰਾ ਖੂਨ ਖੌਲ ਉੱਠਦਾ ਹੈ। ਤੇ ਫਿਰ ਕਹਿੰਦੀ ਮੇਰਾ ਆਪਾ ਕੰਟਰੋਲ 'ਚ ਨਹੀਂ ਰਹਿੰਦਾ। ਕਹਿੰਦੀ ਉਹ ਵੀਡੀਓ ਜਦੋਂ ਮੈਨੂੰ ਯਾਦ ਆ ਜਾਂਦੀ ਹੈ ਤਾਂ ਫਿਰ ਮੈਨੂੰ ਬਹੁਤ ਗੁੱਸਾ ਚੜ੍ਹਦਾ ਹੈ ਤੇ ਇਸੇ ਗੁੱਸੇ ਦੇ ਵਿੱਚ ਮੈਂ ਉਹ ਸ਼ਬਦ ਬੋਲ ਗਈ ਹਾਂ। ਤੇ ਉਹਨੇ ਇਹ ਵੀ ਕਿਹਾ ਕਿ ਤੁਸੀਂ ਸੋਚ ਕੇ ਵੇਖੋ, ਤੁਹਾਡੇ ਘਰ ਦੇ ਦੋ ਜੀਆਂ ਨੂੰ ਕਿਸੇ ਨੇ ਵੀ, ਪੁਲਿਸ ਨੇ ਜਾਂ ਕਿਸੇ ਨੇ ਵੀ ਐਦਾਂ ਕੁੱਟਿਆ ਹੋਵੇ ਤੇ ਤੁਸੀਂ ਵੀਡੀਓ ਵੇਖੀ ਹੋਵੇ, ਤਾਂ ਫਿਰ ਕੀ ਤੁਸੀਂ ਇੰਜ ਨਹੀਂ ਬੋਲੋਗੇ? ਇਹ ਦੋ ਸਫਾਈਆਂ ਕਰਨਲ ਦੀ ਪਤਨੀ ਨੇ ਰੱਖੀਆਂ ਨੇ। ਹੁਣ ਇਹ ਜਿਹੜਾ ਮਾਮਲਾ ਹੈ, ਇਹ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੱਜ ਵਿਰੋਧੀ ਧਿਰ ਨੇ ਉਠਾਇਆ। ਵਿਰੋਧੀ ਧਿਰ ਨੇ ਕਿਹਾ ਕਿ ਕਰਨਲ ਬਾਠ ਮਾਮਲੇ ਦੇ ਵਿੱਚ ਸਰਕਾਰ ਕਿਉਂ ਚੁੱਪ ਹੈ? ਸਰਕਾਰ ਹੁਣ ਤੱਕ ਬੋਲੀ ਕਿਉਂ ਨਹੀਂ? ਪੰਜਾਬ ਦੇ ਡੀਜੀਪੀ ਸਾਹਿਬ ਕਿਉਂ ਨਹੀਂ ਬੋਲਦੇ? ਵਿਰੋਧੀ ਧਿਰ, ਖਾਸ ਕਰ ਜਿਹੜੇ L O P, leader of opposition Pratap Singh Bajwa ਨੇ, ਉਹਨਾਂ ਨੇ ਕਿਹਾ ਕਿ ਦੇਖੋ, ਪੰਜਾਬ 'ਚ ਪੁਲਿਸ ਕਰ ਕੀ ਰਹੀ ਹੈ ਔਰ ਸਰਕਾਰ ਇਹਦੇ ਉੱਪਰ ਚੁੱਪ ਕਿਉਂ ਹੈ? ਸਰਕਾਰ ਇਹਦੇ ਤੇ ਕੋਈ ਪੁਖਤਾ ਐਕਸ਼ਨ ਕਿਉਂ ਨਹੀਂ ਲੈ ਰਹੀ? ਤਾਂ ਉਸ ਤੋਂ ਬਾਅਦ ਫਿਰ ਦੋ ਚੀਜ਼ਾਂ ਆਈਆਂ। ਇੱਕ ਤਾਂ ਮੁੱਖ ਮੰਤਰੀ ਦੇ ਨਾਲ ਮੀਟਿੰਗ ਮਿਲ ਗਈ ਹੈ ਕਰਨਲ ਦੇ ਪਰਿਵਾਰ ਨੂੰ, ਜਿਹੜੀ ਕਿ ਇਕੱਤੀ ਮਾਰਚ ਨੂੰ ਬਾਰਾਂ ਵਜੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਵਾਸ ਤੇ ਹੋਣੀ ਹੈ। ਤੇ ਦੂਜੇ ਪਾਸੇ ਜਿਹੜਾ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ ਹੈ, ਉਹਨਾਂ ਨੇ ਵੀ ਇਸ ਮਾਮਲੇ ਤੇ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ, ਦੇਖੋ ਜੀ, ਮੈਂ ਤੇ ਆਪ ਇੱਕ ਫੌਜੀ ਪਰਿਵਾਰ ਚੋਂ ਆ ਤੇ ਇਹ ਕੁਝ ਲੋਕ ਫੌਜ ਤੇ ਪੁਲਿਸ ਦਾ ਐਵੇਂ ਹੀ ਬਖੇੜਾ ਖੜਾ ਕਰ ਰਹੇ ਨੇ। ਐਡੀ ਤਾਂ ਡੀਜੀਪੀ ਗੌਰਵ ਯਾਦਵ ਨੇ ਕਿਹਾ ਕੋਈ ਗੱਲ ਨਹੀਂ ਗੀ, ਤੇ ਉਹ ਕਹਿੰਦੇ ਜੋ ਵੀ ਗਲਤ ਹੋਇਆ ਉਹ ਦੋਸ਼ੀ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਤੇ ਉਹ ਕਹਿੰਦੇ ਬਾਕੀ ਉੱਥੋਂ ਦਾ ਲੋਕਲ ਪ੍ਰਸ਼ਾਸਨ ਜਿਹੜਾ ਉਹ ਦੇਖ ਰਿਹਾ ਮਸਲਾ ਤੇ ਇਸ ਮਸਲੇ ਨੂੰ ਕੁਝ ਲੋਕ ਤੂਲ ਦੇ ਰਹੇ ਨੇ। ਇਹ ਗੱਲ ਵੀ ਜਿਹੜੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਆਖੀ ਹੈ। ਹੁਣ ਤੁਸੀਂ ਦੱਸੋ, ਗੌਰਵ ਯਾਦਵ ਸਾਹਿਬ ਨੇ ਜੋ ਵੀ ਕਿਹਾ ਤੁਹਾਨੂੰ ਕਿਵੇਂ ਲੱਗਦਾ? ਦੂਜੇ ਪਾਸੇ ਸਵਾਲ ਕਈ ਖੜੇ ਹੋ ਗਏ ਨੇ ਇਸ ਸਾਰੇ ਕੁਝ ਤੇ। ਪਹਿਲਾ ਸਵਾਲ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਕਿਉਂ ਇਹਦੇ 'ਚ ਦਾਖਲ ਹੋ ਰਹੇ ਨੇ? ਪੰਜਾਬ ਸਰਕਾਰ ਹੁਣ ਤੱਕ ਇਸ ਮਸਲੇ ਤੇ ਚੁੱਪ ਕਿਉਂ ਰਹੀ ਹੈ? ਪੰਜਾਬ ਸਰਕਾਰ ਦਾ ਕੋਈ ਮੰਤਰੀ, ਕੋਈ ਆਗੂ ਇਹਦੇ ਤੇ ਕਿਉਂ ਬੋਲਣ ਨੂੰ ਤਿਆਰ ਨਹੀਂ ਸੀ? ਜਦੋਂ ਇਹ ਘਟਨਾ ਐਡੀ ਵੱਡੀ ਪੂਰੇ ਪੰਜਾਬ ਪੱਧਰਾ ਮਸਲਾ ਬਣਿਆ ਪਿਆ, ਤਾਂ ਸਾਰੀਆਂ ਵਿਰੋਧੀ ਪਾਰਟੀਆਂ ਦੇ ਬਿਆਨ ਇਹਦੇ ਤੇ ਆ ਚੁੱਕੇ ਨੇ, ਤਾਂ ਫਿਰ ਉਸ ਟਾਈਮ ਚੁੱਪ ਕਿਉਂ ਪੰਜਾਬ ਪੁਲਿਸ ਮੁਖੀ ਤੇ ਪੰਜਾਬ ਸਰਕਾਰ ਦੇ ਮੁੱਖ ਨੁਮਾਇੰਦੇ? ਹੁਣ ਇਹ ਸਵਾਲ ਕਰਨਾ ਇਸ ਲਈ ਬਣਦਾ ਕਿਉਂਕਿ ਜੇਕਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਹੁੰਦੀ ਤਾਂ ਤੁਸੀਂ ਸੋਚ ਕੇ ਦੇਖੋ ਕਿੰਨੇ ਆਗੂਆਂ ਦੇ ਬਿਆਨ ਆਉਣੇ ਸੀ। ਸਭ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਉਸ ਕਰਨਲ ਦੇ ਪਰਿਵਾਰ ਨੂੰ ਮਿਲਣ ਭਗਵੰਤ ਮਾਨ ਸਾਹਿਬ ਨੇ ਗਏ ਹੋਣਾ ਸੀਗਾ, ਔਰ ਫਿਰ ਭਗਵੰਤ ਮਾਨ ਸਾਹਿਬ ਉਸ ਧਰਨੇ 'ਚ ਵੀ ਨਜ਼ਰ ਆਉਣੇ ਸੀ ਜਿਹੜਾ ਕਰਨਲ ਪਰਿਵਾਰ ਨੇ ਲਾਇਆ। ਤੇ ਫਿਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਿਹੜੇ ਅਮਨ ਅਰੋੜਾ ਸਾਹਿਬ ਨੇ, ਉਹ ਵੀ ਸ਼ਾਇਦ ਉਸ ਧਰਨੇ 'ਚ ਨਜ਼ਰ ਆਉਂਦੇ ਜਿਹੜਾ ਕਰਨਲ ਦੇ ਪਰਿਵਾਰ ਨੇ ਲਾਇਆ।
ਤੇ ਬਾਕੀ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹ ਵੀ ਬੋਲਦੇ ਨਜ਼ਰ ਆਉਣੇ ਸੀ। ਮੈਨੂੰ ਤਾਂ ਲੱਗਦਾ ਬਿਆਨਾਂ ਨਾਲ ਉਦੋਂ ਅਖਬਾਰ ਭਰ ਜਾਂਦੇ ਹੁੰਦੇ ਨੇ ਜਦੋਂ ਆਮ ਆਦਮੀ ਪਾਰਟੀ ਇਹਨਾਂ ਚੀਜ਼ਾਂ ਦੇ ਉੱਪਰ ਬਿਆਨ ਦਿੰਦੀ ਹੁੰਦੀ ਸੀ। ਪਰ ਅੱਜ ਆਮ ਆਦਮੀ ਪਾਰਟੀ ਇਸ ਏਡੇ ਵੱਡ ਆਕਾਰੀ ਮਸਲੇ ਤੇ ਖਾਮੋਸ਼ ਕਿਉਂ ਰਹੀ? ਇਹ ਵੱਡੇ ਸਵਾਲ ਨੇ। ਹੁਣ ਪੰਜਾਬ ਸਰਕਾਰ ਨੇ ਅੱਜ ਪੰਜ ਆਈਏਐਸ ਆਈਏਐਸ ਅਫਸਰ ਤੇ ਇੱਕ ਪੀਸੀਐਸ ਅਫਸਰ ਦੀ ਬਦਲੀ ਕੀਤੀ ਹੈ। ਉਹ ਇਸ ਮਸਲੇ 'ਚ ਨਹੀਂ ਕੀਤੀ, ਉਹ ਬਦਲੀਆਂ ਆਮ ਰੂਟੀਨ ਦੇ ਵਿੱਚ ਹੋਈਆਂ ਨੇ। ਤੇ ਦੂਜੇ ਪਾਸੇ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਦੇ ਇੱਕ ਸੌ ਇਕਾਨਵੇਂ ਜਿਹੜੇ ਥਾਣਿਆਂ ਦੇ ਮੁਨਸ਼ੀ ਨੇ ਇੱਕਦਮ ਯਕਦਮ ਬਦਲ ਦਿੱਤੇ। ਕਿਉਂ? ਪੰਜਾਬ ਸਰਕਾਰ ਕਹਿੰਦੀ ਹੈ ਕਿ ਭ੍ਰਿਸ਼ਟਾਚਾਰ ਬਹੁਤ ਚੱਲ ਰਿਹਾ ਸੀ ਥਾਣਿਆਂ 'ਚ, ਔਰ ਜਦੋਂ ਕੋਈ ਬੰਦਾ ਲੰਬਾ ਟਾਈਮ ਇੱਕ ਸੀਟ ਤੇ ਹੀ ਬੈਠਾ ਰਹਿੰਦਾ ਹੈ ਤਾਂ ਫਿਰ ਭ੍ਰਿਸ਼ਟਾਚਾਰ ਦੀ ਸੰਭਾਵਨਾ ਵੱਧਦੀ ਜਾਂਦੀ ਹੈ। ਇਸ ਕਰਕੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਇੱਕਦਮ ਇੱਕ ਸੌ ਇਕਾਨਵੇਂ ਥਾਣਿਆਂ ਦੇ ਜਿਹੜੇ ਮੁਨਸ਼ੀ ਨੇ ਉਹ ਬਦਲੇ ਨੇ। ਮੁਨਸ਼ੀ ਦੇ ਹੱਥ 'ਚ ਥਾਣੇ ਦਾ ਕੰਟਰੋਲ ਹੁੰਦਾ, ਮੁਨਸ਼ੀ ਥਾਣੇ ਦੀ ਰਗ ਰਗ ਤੋਂ ਵਾਕਿਫ ਹੁੰਦਾ ਹੈ। ਐਸਐਚਓ ਨਾਲੋਂ ਵੀ ਵੱਧ ਥਾਣੇ ਬਾਰੇ ਮੁਨਸ਼ੀ ਜਾਣਦਾ ਹੁੰਦਾ ਹੈ, ਕਿਉਂਕਿ ਕਾਗਜ਼ਾਂ ਪੱਤਰਾਂ ਦਾ ਸਾਰਾ ਕੰਟਰੋਲ, ਕਿਹੜਾ ਮੁਲਾਜ਼ਮ ਕਿਵੇਂ ਦਾ ਹੈ, ਕਿਹਦਾ ਵਿਹਾਰ ਕਿਵੇਂ ਦਾ ਹੈ, ਕਿਹਦੀ ਕਿੱਥੇ ਕੀ ਪ੍ਰੋਬਲਮ ਹੈ ਔਰ ਕਿਹੜਾ ਕੰਮ ਕਿਵੇਂ ਕੀਤਾ ਗਿਆ ਸੀ ਤੇ ਕਿਵੇਂ ਕਰਨਾ ਹੈ, ਇਹ ਸਾਰਾ ਕੁਝ ਮੁਨਸ਼ੀ ਦੇ ਧਿਆਨ 'ਚ ਹੁੰਦਾ ਹੈ। ਔਰ ਇਸ ਕਰਕੇ ਪੰਜਾਬ ਸਰਕਾਰ ਨੇ ਇੱਕ ਸੌ ਇਕਾਨਵੇਂ ਮੁਨਸ਼ੀ ਬਦਲੇ ਨੇ। ਪਹਿਲਾਂ ਪੰਜਾਬ ਦੇ ਕਈ ਆਈਪੀਐਸ ਅਫਸਰ, ਆਈਏਐਸ ਅਫਸਰ ਤੇ ਥਾਣਿਆਂ ਦੇ ਐਸਐਚਓ ਵੱਡੀ ਪੱਧਰ ਤੇ ਬਦਲੇ ਗਏ ਨੇ ਤੇ ਹੁਣ ਮੁਨਸ਼ੀ ਬਦਲੇ ਨੇ। ਪੰਜਾਬ ਸਰਕਾਰ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਜਿਹੜੀ ਆ ਉਹਨੂੰ ਦਿੱਲੀ ਸਰਕਾਰ ਦੀ ਹਾਰ ਲਗਾਤਾਰ ਸਤਾ ਰਹੀ ਹੈ, ਕਿਉਂਕਿ ਦਿੱਲੀ ਨੂੰ ਆਮ ਆਦਮੀ ਪਾਰਟੀ ਆਪਣਾ ਗੜ੍ਹ ਸਮਝਦੀ ਸੀ। ਐਨ ਉਸੇ ਤਰ੍ਹਾਂ ਜਿਵੇਂ ਸੰਗਰੂਰ ਨੂੰ ਆਮ ਆਦਮੀ ਪਾਰਟੀ ਭਗਵੰਤ ਮਾਨ ਸਾਹਿਬ ਆਪਣਾ ਗੜ੍ਹ ਸਮਝਦੇ ਸੀ, ਪਰ ਹੋਇਆ ਕੀ ਸੀ ਕਿ ਭਗਵੰਤ ਮਾਨ ਸਾਹਿਬ ਦੇ ਗੜ੍ਹ ਚੋਂ ਜਿੱਥੋਂ ਉਹ ਮੁੱਖ ਮੰਤਰੀ ਬਣ ਚੁੱਕੇ ਸੀ, ਉੱਥੇ ਸਿਮਰਨਜੀਤ ਸਿੰਘ ਮਾਨ ਐਮਪੀ ਜਿੱਤ ਗਏ ਤੇ ਆਮ ਆਦਮੀ ਪਾਰਟੀ ਨੂੰ ਹਰਾਉਣ 'ਚ ਕਾਮਯਾਬ ਹੋ ਗਏ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦਿੱਲੀ ਵਾਲਾ ਸੀਨ ਪੰਜਾਬ 'ਚ ਵੇਖਣਾ ਨਹੀਂ ਚਾਹੁੰਦੀ। ਆਮ ਆਦਮੀ ਪਾਰਟੀ ਪੂਰਾ ਜ਼ੋਰ ਲਾ ਦੇਣਾ ਚਾਹੁੰਦੀ ਹੈ ਕਿ ਇਸ ਤਰ੍ਹਾਂ ਦੀ ਕੋਈ ਕਸਰ ਨਾ ਛੱਡੀ ਜਾਵੇ ਜਿਹਦੇ ਨਾਲ ਦੁਬਾਰਾ ਫਿਰ ਪੰਜਾਬ 'ਚ ਦਿੱਲੀ ਵਾਲਾ ਮਾਹੌਲ ਦੇਖਣਾ ਪੈ ਜੇ। ਦਿੱਲੀ 'ਚ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ, ਜਿਹੜੇ ਮੁਖੀ ਨੇ, ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਨੂੰ ਵੀ ਲੋਕਾਂ ਨੇ ਬੁਰੀ ਤਰ੍ਹਾਂ ਹਰਾਤਾ।
ਸਰਕਾਰ ਤਾਂ ਰਹੀ ਨਹੀਂ, ਸੁਪਰੀਮੋ ਸਾਹਿਬ ਵੀ ਹਾਰ ਗਏ। ਹੁਣ ਦੋ ਜਿਹੜੇ ਦਿੱਲੀ ਤੋਂ ਹਾਰੇ ਹੋਏ ਵਿਅਕਤੀ ਨੇ, ਇੱਕ ਮਨੀਸ਼ ਸਿਸੋਦੀਆ ਸਾਹਿਬ, ਇੱਕ ਸਤਿੰਦਰ ਜੈਨ ਸਾਹਿਬ, ਉਹ ਦੋਨੋਂ ਪੰਜਾਬ ਦੇ ਇੰਚਾਰਜ ਲਾ ਦਿੱਤੇ ਗਏ ਨੇ। ਕੇਜਰੀਵਾਲ ਸਾਹਿਬ ਦੇ ਖਾਸਮ ਖਾਸ ਨੇ। ਆਲੋਚਕ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਹੁਣ ਪੂਰੀ ਤਰ੍ਹਾਂ ਦਿੱਲੀ ਵਾਲਿਆਂ ਦੇ ਹੱਥ 'ਚ ਹੈ, ਦਿੱਲੀ ਵਾਲਿਆਂ ਦੇ ਕੰਟਰੋਲ 'ਚ ਹੈ ਔਰ ਪੰਜਾਬ ਸਰਕਾਰ ਆਪਣੇ ਆਪ, ਭਗਵੰਤ ਮਾਨ ਸਾਹਿਬ ਆਪਣੇ ਆਪ ਕੁਝ ਨਹੀਂ ਕਰਨਗੇ ਤੇ ਕਰ ਨਹੀਂ ਪਾ ਰਹੇ। ਇਹ ਚਰਚਾ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਤੁਹਾਨੂੰ ਕੀ ਲੱਗਦਾ ਵੈਸੇ? ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ। ਉਧਰ ਕਿਸਾਨਾਂ ਦਾ ਮਾਮਲਾ ਵੱਡੇ ਪੱਧਰ ਤੇ ਉੱਠਿਆ। ਡੱਲੇਵਾਲ ਨੂੰ ਜਿਸ ਦਿਨ ਦਾ ਗ੍ਰਿਫਤਾਰ ਕੀਤਾ ਹੈ, ਉਹਦਾ ਪਰਿਵਾਰ ਕਹਿੰਦਾ ਸਾਨੂੰ ਤਾਂ ਪਤਾ ਹੀ ਨਹੀਂ ਲੈ ਕਿੱਥੇ ਗਏ ਨੇ, ਤੇ ਮਾਮਲਾ ਅੱਜ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਨੇ ਪੰਜਾਬ ਸਰਕਾਰ, ਪੰਜਾਬ ਪੁਲਿਸ ਨੂੰ ਪੁੱਛਿਆ। ਪੰਜਾਬ ਪੁਲਿਸ ਕਹਿੰਦੀ ਅਸੀਂ ਤਾਂ ਗ੍ਰਿਫਤਾਰ ਕੀਤਾ ਨਹੀਂ ਹੋਇਆ, ਫਿਰ ਡੱਲੇਵਾਲ ਸਾਹਿਬ ਕਿੱਥੇ? ਪੰਜਾਬ ਪ੍ਰਸ਼ਾਸਨ, ਪੁਲਿਸ ਇਹ ਕਹਿ ਰਹੀ ਹੈ ਕਿ ਡੱਲੇਵਾਲ ਸਾਹਿਬ ਇਲਾਜ ਤੇ ਨੇ, ਉਹ ਹਸਪਤਾਲ 'ਚ ਨੇ। ਪੁਲਿਸ ਇਹ ਕਹਿ ਰਹੀ ਹੈ ਕਿ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ। ਹੁਣ ਤੁਸੀਂ ਦੱਸੋ ਕਿ ਪੁਲਿਸ ਠੀਕ ਬੋਲ ਰਹੀ ਹੈ? ਕਿ ਵਾਕਿਆ ਹੀ ਡੱਲੇਵਾਲ ਸਾਹਿਬ ਦੀ ਸਹਿਮਤੀ ਦੇ ਨਾਲ ਡੱਲੇਵਾਲ ਸਾਹਿਬ ਦਾ ਇਲਾਜ ਚੱਲ ਰਿਹਾ? ਉਹ ਡੱਲੇਵਾਲ ਜਿਹੜੇ ਸੌ ਤੋਂ ਵੱਧ ਦਿਨਾਂ ਤੋਂ ਲਗਾਤਾਰ ਮਰਨ ਵਰਤ ਤੇ ਰਹੇ, ਔਰ ਅੱਜ ਕੀ ਉਹ ਸਹਿਮਤੀ ਨਾਲ ਇਲਾਜ ਕਰਾ ਰਹੇ ਨੇ? ਪੰਜਾਬ ਸਰਕਾਰ ਤੇ ਵੱਡੇ ਸਵਾਲ ਨੇ ਕਿ ਜਿਸ ਤਰ੍ਹਾਂ ਮੀਟਿੰਗ ਕਰਨ ਦਾ ਸੱਦਾ ਦੇ ਕੇ ਚੰਡੀਗੜ੍ਹ ਸੱਦਿਆ ਗਿਆ ਤੇ ਫਿਰ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸਮੇਤ ਡੱਲੇਵਾਲ, ਤੇ ਫਿਰ ਸ਼ੰਭੂ ਖਨੌਰੀ ਨੂੰ ਹੂੰਝ ਦਿੱਤਾ ਗਿਆ। ਕੀ ਇਹ ਲੋਕਤੰਤਰਕ ਪਹੁੰਚ ਹੈ? ਵੱਡਾ ਸਵਾਲ ਹੈ ਕਿ ਇਹ ਵਿਸ਼ਵਾਸਘਾਤ ਨਹੀਂ ਹੈ? ਕਿ ਐਦਾਂ ਕੱਲ ਨੂੰ ਲੋਕ ਸਰਕਾਰ ਦੁਆਰਾ ਸੱਦੀਆਂ ਗਈਆਂ ਮੀਟਿੰਗਾਂ ਤੇ ਵਿਸ਼ਵਾਸ ਕਰਿਆ ਕਰਨਗੇ? ਇਸ ਮਾਮਲੇ ਤੇ ਭਾਰਤ ਦੀ ਪਾਰਲੀਮੈਂਟ ਸੰਸਦ ਦੇ ਵਿੱਚ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਬੋਲੇ ਆ। ਖੇਤੀਬਾੜੀ ਮੰਤਰੀ ਨੇ ਕਿਹਾ ਕਿ ਗ੍ਰਿਫਤਾਰ ਪੰਜਾਬ ਸਰਕਾਰ ਨੇ ਕੀਤਾ ਹੈ, ਨਾਂ ਸਾਡਾ ਲੱਗ ਰਿਹਾ ਹੈ, ਸਾਨੂੰ ਕਿਹਾ ਜਾ ਰਿਹਾ ਕਿ ਅਸੀਂ ਵਿਸ਼ਵਾਸਘਾਤ ਕੀਤਾ ਹੈ, ਪਰ ਉਹ ਕਹਿੰਦੇ ਅਸੀਂ ਵਿਸ਼ਵਾਸਘਾਤ ਨਹੀਂ ਕੀਤਾ। ਹੁਣ ਕੇਂਦਰ ਕਹਿੰਦੀ ਅਸੀਂ ਨਹੀਂ ਕੀਤਾ, ਪੰਜਾਬ ਸਰਕਾਰ ਕਹਿੰਦੀ ਅਸੀਂ ਨਹੀਂ ਕੀਤਾ। ਅੱਜ ਪੰਜਾਬ ਦੀ ਵਿਧਾਨ ਸਭਾ 'ਚ ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਕਿਸਾਨਾਂ ਨੂੰ ਇਸ ਤਰ੍ਹਾਂ ਗ੍ਰਿਫਤਾਰ ਕਰਨ ਦਾ ਮੁੱਦਾ ਉਠਾਇਆ ਤਾਂ ਅੱਗੋਂ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਪੰਜਾਬ ਦੇ ਮੰਤਰੀ ਨੇ ਇਸ ਟਾਈਮ, ਉਹ ਬੋਲੇ। ਉਹ ਕਹਿੰਦੇ ਤੂੰ ਝੂਠ ਬੋਲਦਾ ਹੈ, ਗੁੰਮਰਾਹ ਕਰ ਰਿਹਾ, ਝੂਠੀਆਂ ਗੱਲਾਂ, ਅਸੀਂ ਤਾਂ ਇਦਾਂ ਕੀਤਾ ਹੀ ਨਹੀਂ। ਕੀ ਇਦਾਂ ਹੋਇਆ ਨਹੀਂ? ਤੁਸੀਂ ਪੂਰਾ ਪੰਜਾਬ ਪਾਰਟੀ ਬਾਜੀ ਤੋਂ ਬਾਹਰ ਨਿਕਲ ਕੇ ਦੱਸ ਦਿਓ ਯਾਰ, ਕਿ ਕਿਸਾਨਾਂ ਨੂੰ ਮੀਟਿੰਗ ਦੇ ਲਈ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ? ਔਰ ਕੀ ਉਹਨਾਂ ਨੂੰ ਗ੍ਰਿਫਤਾਰ ਸੈਂਟਰ ਨੇ ਕੀਤਾ? ਕੀ ਪੰਜਾਬ ਦੀ ਪੁਲਿਸ ਨੇ, ਜਿਹੜੀ ਕਿ ਪੰਜਾਬ ਸਰਕਾਰ ਦੇ ਹੱਥਾਂ 'ਚ, ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਦੇ ਕੰਟਰੋਲ 'ਚ, ਕਿਉਂਕਿ ਗ੍ਰਹਿ ਮੰਤਰੀ ਉਹ ਖੁਦ ਨੇ, ਕੀ ਉਹਨੇ ਗ੍ਰਿਫਤਾਰ ਨਹੀਂ ਕੀਤਾ? ਫਿਰ ਸ਼ੰਭੂ ਖਨੌਰੀ ਮੋਰਚਾ ਜਦ ਹੁੰਜਿਆ, ਉਹ ਕਿਹਨੇ ਹੁੰਜਿਆ? ਕੀ ਹਰਿਆਣਾ ਦੀ ਪੁਲਿਸ ਆਈ ਪੰਜਾਬ 'ਚ ਜਾਂ ਪੰਜਾਬ ਦੀ?
ਹੁਣ ਸਵਾਲ ਇੱਥੇ ਨੇ ਕਿ ਫਿਰ ਵੀ ਪੰਜਾਬ ਸਰਕਾਰ ਸ਼ਰੇਆਮ ਪੂਰੇ ਪੰਜਾਬ ਦੇ ਸਾਹਮਣੇ ਇਹਨਾਂ ਮਾਮਲਿਆਂ ਤੋਂ ਮੁਨਕਰ ਕਿਉਂ ਹੋ ਰਹੀ ਹੈ? ਕੀ ਪੰਜਾਬੀਆਂ ਨੂੰ ਕਮਲੇ ਸਮਝਿਆ ਜਾ ਰਿਹਾ ਹੈ? ਅਸਲ 'ਚ ਹੈ ਕੀ ਆ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਤੇ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।